ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਗੱਲ ਕਰਦੇ ਹਾਂ ਉਸ ਮੈਡਮ ਅਮਨਦੀਪ ਕੌਰ ਦੀ, ਜਿਹੜੀ ਕਿ ਥਾਰ ਜੀਪ ਦੇ ਵਿੱਚ ਸਤਾਰਾਂ ਗ੍ਰਾਮ ਹੈਰੋਨ ਦੇ ਨਾਲ ਪਕੜੀ ਗਈ ਹੈ ਔਰ ਕੱਲ ਵੀ ਇੱਕ ਅੰਮ੍ਰਿਤਸਰ ਦੇ ਵਿੱਚ ਪੁਲਿਸ ਮੁਲਾਜ਼ਮ ਜੋ ਹੈ ਉਹ ਬਕਾਇਦਾ ਤੌਰ ਤੇ ਹੈਰੋਨ ਦੇ ਨਾਲ ਪਕੜਿਆ ਗਿਆ ਹੈ। ਅਸਲ ਵਿੱਚ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਏ ਤਾਂ ਫਿਰ ਸਾਡਾ ਬਚਾਅ ਕੌਣ ਕਰ ਸਕੇਗਾ? ਜਿਨ੍ਹਾਂ ਦੀ ਸਰਕਾਰਾਂ ਨੇ ਡਿਊਟੀ ਲਾਈ ਹੈ ਨਸ਼ਾ ਖਤਮ ਕਰਨ ਦੀ, ਔਰ ਉਹਨਾਂ ਦੇ ਵਿੱਚ ਹੀ ਕੁਝ ਅਜਿਹੀਆਂ ਭੇਡਾਂ ਨੇ ਜਿਹੜੀਆਂ ਕਿ ਨਸ਼ੇ ਦੇ ਕਾਰੋਬਾਰ ਨੂੰ ਬਕਾਇਦਾ ਤੌਰ ਤੇ ਐਕਸਪੈਂਡ ਕਰ ਰਹੀਆਂ ਨੇ, ਵਧਾਵਾ ਦੇ ਰਹੀਆਂ ਨੇ। ਇਸ ਸਮੇਂ ਕੀ ਆਮ ਲੋਕਾਂ ਤੇ ਜਿਹੜਾ ਪੀਲਾ ਪੰਜਾ ਚਲਾਇਆ ਗਿਆ, ਜੋ ਨਸ਼ੇ ਨਸ਼ੇ ਕਰਦੇ ਸੀ, ਨਸ਼ੇ ਵੇਚਦੇ ਸੀ, ਕੀ ਇਸ ਮੈਡਮ ਦੀ ਬਹੁਤ ਵੱਡੀ ਕੋਠੀ ਹੈ, ਕੀ ਉਸ ਕੋਠੀ ਦੇ ਉੱਪਰ ਵੀ ਸਰਕਾਰੀ ਪੀਲਾ ਪੰਜਾ ਚੱਲੇਗਾ ਜਾਂ ਫਿਰ ਨਹੀਂ ਚੱਲੇਗਾ? ਹਾਲਾਂਕਿ ਸਰਕਾਰਾਂ ਤਾਂ ਬਹੁਤ ਕਹਿੰਦੀਆਂ ਨੇ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਲੇਕਿਨ ਫੋਨ ਲਾਈਨ ਤੇ ਮੇਰੇ ਨਾਲ ਜਥੇਦਾਰ ਬਖਸ਼ੀਸ਼ ਸਿੰਘ ਕਾਦੀਆਂ ਜੁੜੇ ਨੇ, ਕਿਉਂਕਿ ਉਹਨਾਂ ਦਾ ਵੀ ਬਹੁਤ ਲੰਬਾ ਤਜਰਬਾ ਹੈ ਰਾਜਨੀਤੀ ਦੇ ਵਿੱਚ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਉਮੀਦ ਰੱਖ ਸਕਦੇ ਹਾਂ ਆਪਾਂ ਕਿ ਇਸ ਮੈਡਮ ਦੀ ਕੋਠੀ ਦੇ ਉੱਪਰ ਵੀ ਪੀਲਾ ਪੰਜਾ ਚੱਲੇਗਾ ਜਾਂ ਫਿਰ ਸਿਰਫ ਗੱਲਾਂ ਤੱਕ ਹੀ ਸੀਮਤ ਹੋਣਗੇ। ਜਥੇਦਾਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਖਾਲਸਾ ਫਤਿਹ ਦੇ ਸਰੋਤਾ ਸਾਹਿਬ ਜੀ, ਧੰਨਵਾਦ ਤੁਹਾਡਾ ਜੀ।
ਜਥੇਦਾਰ ਸਾਹਿਬ, ਪਿਛਲੇ ਦਿਨੀ ਇੱਕ ਬਠਿੰਡੇ ਦੇ ਵਿੱਚ ਅਮਨਦੀਪ ਕੌਰ, ਜਿਹੜੀ ਪੁਲਿਸ ਦੇ ਵਿੱਚ ਬਤੌਰ ਮੁਲਾਜ਼ਮ ਆਪਣੀਆਂ ਡਿਊਟੀਆਂ ਦੇ ਰਹੀ ਸੀ, ਉਸ ਦੇ ਕੋਲੋਂ ਹੈਰੋਨ ਪਕੜੀ ਗਈ ਹੈ ਥਾਰ ਜੀਪ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ
ਕੀ ਕਹਿਣਾ ਚਾਹੁੰਦੇ ਹੋ ਕਿ ਵਾੜ ਹੀ ਖੇਤ ਨੂੰ ਖਾਣ ਲੱਗ ਪਏ ਤਾਂ ਫਿਰ ਆਪਣਾ ਕੀ ਬਣੇਗਾ?
ਹਾਂਜੀ ਹਾਂਜੀ ਮੈਂ ਤੇ ਇਸ ਗੱਲ ਦੇ ਵਿੱਚ ਸਹਿਮਤ ਅੱਜ ਤੋਂ ਪਹਿਲਾਂ ਹੀ, ਮੈਂ ਦੋ ਸਾਲ ਤਿੰਨ ਸਾਲ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਹੀ ਬੋਲਿਆ ਸੀ, ਸਰਕਾਰਾਂ ਤੇ ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਿਹੜਾ ਹੁੰਦਾ ਆ ਉਹਨਾਂ ਨੂੰ ਸਰਕਾਰਾਂ ਅਹੁਦਾ ਦਿੰਦੀਆਂ ਨੇ ਤੇ ਅਹੁਦਾ ਦੇ ਕੇ ਤੇ ਬਲੈਕ ਕਰਾਉਂਦੀਆਂ ਨੇ ਸਮੈਕ ਦੀ, ਫੀਮ ਦੀ।
ਜੀ
ਔਰ ਜ਼ਿਆਦਾ ਤੋਂ ਜ਼ਿਆਦਾ ਅੱਜ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਹੀ ਮੁਲਾਜ਼ਮ ਤਕਰੀਬਨ ਇਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਆ।
ਜੀ
ਜਿਹੜਾ ਮੁਲਾਜ਼ਮ ਪਾਇਆ ਜਾਂਦਾ ਆ ਉਹਨੂੰ ਤੁਰੰਤ ਘਰ ਕੱਢ ਭੇਜ ਦੇਣਾ ਚਾਹੀਦਾ। ਦੂਜੀ ਪੱਖ ਰਹਿ ਗਈ ਅਮਨਦੀਪ ਕੌਰ ਦੀ, ਪੀਲਾ ਪੰਜਾ ਚਲਾਇਆ ਆ, ਜਿਹੜਾ ਪੁੜੀ ਵੇਚਦਾ, ਜਿਹੜਾ ਕੁਛ ਕਰਦਾ, ਜਿਹਦੀ ਬੈਕ ਹੈ ਨਹੀਂ।
ਜੀ ਹਾਂ
ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹਿਣਾ ਚਾਹੁੰਦਾ ਆ ਵੀ ਜਿਹਦੀ ਬੈਕ ਨਹੀਂ ਹੈ ਤੇ ਜਿਹਦੀ ਬੈਕ ਐਸਐਸਪੀ, ਡੀਐਸਪੀ ਆਪਣੀ ਮੁਖੀ ਦੇ ਨਾਲ ਇੰਨੀਆਂ ਮਤਲਬ ਕਿ ਗੰਦੀਆਂ ਗੱਲਾਂ ਕਰਦੇ ਆ ਪੁਲਿਸ ਵਾਲੇ, ਸਾਨੂੰ ਕੁੜੀਆਂ ਚਾਹੀਦੀਆਂ ਨੇ। ਉਹ ਲੁਧਿਆਣੇ ਵਾਲਾ ਕੋਈ ਪਤਾ ਨਹੀਂ ਕੌਣ ਹੈ, ਇੰਚਾਰਜ।
ਜੀ।
ਪਰ ਬੇਨਤੀ ਮੇਰੀ ਇਹ ਆ ਵੀ ਇਹਦਾ ਪੀਲਾ ਪੰਜਾ ਨਹੀਂ ਚੱਲਣਾ ਚਾਹੀਦਾ, ਇਹਨੂੰ ਜੇਲ੍ਹ ਦੇ ਵਿੱਚ ਉਹਨਾਂ 'ਚ ਰੱਖਣਾ ਚਾਹੀਦਾ ਔਰ ਜਿੰਨੇ ਵੀ ਪੁਲਿਸ ਮੁਲਾਜ਼ਮ ਇਸ ਕੰਮ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਹੀ ਜੇਲ੍ਹਾਂ ਸਲਾਖਾਂ ਦੇ ਵਿੱਚ ਵਾੜਨਾ ਚਾਹੀਦਾ।
ਹੂੰ
ਔਰ ਜੇਲ੍ਹ ਦੇ ਵਿੱਚ ਵੀ ਨਸ਼ਾ ਕੌਣ ਭੇਜਦਾ ਆ? ਜੇਲ੍ਹ ਦੇ ਵਿੱਚ ਗੰਢਾ ਨਹੀਂ ਜਾਂਦਾ ਬਿਨ ਤਲਾਸ਼ੀ ਤੋਂ, ਪਰ ਉੱਥੇ ਵੀ ਨਸ਼ਾ ਚੱਲਦਾ ਆ।
ਜੀ।
ਇਸ ਕਰਕੇ ਪੰਜਾਬ ਸਰਕਾਰ ਨਸ਼ੇ ਦੇ ਵਿੱਚ ਪਹਿਲੀਆਂ ਸਰਕਾਰਾਂ ਅਕਾਲੀ ਦਲ ਵੀ,
ਪਰ ਪਰ ਸਰਕਾਰ ਸਰਕਾਰ ਤਾਂ ਕਹਿੰਦੀ ਹੈ ਕਿ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ।
ਦੇਖੋ ਜੀ, ਪਹਿਲੀਆਂ ਸਰਕਾਰਾਂ ਦੋ ਹਜ਼ਾਰ ਸੱਤ ਦੇ ਵਿੱਚ ਨਸ਼ਾ ਆਇਆ ਜਦੋਂ ਕਿ ਅਕਾਲੀ ਦਲ ਦੀ ਸਰਕਾਰ ਸੀ।
ਜੀ।
ਉਦੋਂ ਬਾਅਦ ਮਜੀਠੀਏ ਦਾ ਨਾਂ ਆਇਆ ਔਰ ਡੀਐਸਪੀ ਦੇ ਨਾਂ ਲਿਆ, ਕੋਈ ਕੁਛ ਨਹੀਂ ਹੋਇਆ, ਨਾ ਮਜੀਠੀਏ ਦੇ ਪੰਜਾ ਚੱਲਿਆ, ਨਾ ਡੀਪੀ ਦੇ ਡੀਐਸਪੀ ਦੇ ਪੰਜਾ ਚੱਲਿਆ।
ਜੀ।
ਪਰ ਇਹ ਮੈਂ ਸਰਕਾਰ ਦਾ ਸ਼ੁਕਰਗੁਜ਼ਾਰ ਕਰਦਾ, ਧੰਨਵਾਦ ਕਰਦਾ ਕਿ ਜਿੰਨੇ ਇੰਨਾ ਹੌਸਲਾ ਤੇ ਕੀਤਾ, ਅਫਸਰਾਂ ਦੇ ਪਿੱਛੇ ਪਿੱਠ ਤੇ ਹੱਥ ਰੱਖਿਆ ਜਿਹੜਾ ਪੀਲਾ ਪੰਜਾ ਚਲਾਉਣ ਵਾਸਤੇ। ਇਸ ਕਰਕੇ ਇਹਦੇ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ, ਭਗਵੰਤ ਮਾਨ ਨੂੰ ਬਹਿਣਾ ਨਹੀਂ ਚਾਹੀਦਾ। ਸੀਐਮ ਆਵੇ ਅੱਗੋਂ ਨਾ ਆਵੇ, ਜਿੱਤੇ ਨਾ ਜਿੱਤੇ, ਪਬਲਿਕ ਦਾ ਦਿਲ ਤੇ ਜਿੱਤੇਗਾ ਨਾ, ਜਿਨ੍ਹਾਂ ਦੇ ਪੁੱਤ ਮਰ ਗਏ ਨੇ।
ਪਰ ਜਥੇਦਾਰ ਜੀ, ਕੱਲ ਵੀ ਇੱਕ ਪਕੜਿਆ ਗਿਆ ਪੁਲਿਸ ਆਫੀਸਰ ਹੀ ਸੀ ਉਹ ਵੀ।
ਉਹਦੇ ਕੋਲ ਦੋ ਕਿਲੋ ਫੜੀ ਗਈ ਜੇ, ਦੋ ਕਿਲੋ, ਇੱਕ ਕਿਲੋ ਵੀ ਨਹੀਂ ਹੈ, ਦੋ ਕਿਲੋ ਫੜੀ ਗਈ ਅੰਮ੍ਰਿਤਸਰੋਂ।
ਅੱਛਾ ਜੀ।
ਤੇ ਕਰਦਾ ਕੌਣ ਹੈ ਭਾਜੀ?
ਹਾਂ
ਪੁਲਿਸ ਵਾਲੇ ਦੀ ਤਲਾਸ਼ੀ ਨਹੀਂ ਹੁੰਦੀ, ਗੱਡੀ ਦੇ ਉੱਤੇ ਸਟਿੱਕਰ ਲਾਇਆ ਹੁੰਦਾ। ਜੇ ਇਹ ਜਿਹੜੇ ਘਰ ਵਾਲੇ ਵੀ ਨੇ ਨਾ, ਜਿਹੜਾ ਜਿਹੜਾ ਪੁਲਿਸ ਦੇ ਵਿੱਚ, ਮੇਰਾ ਹੁਣ ਪੁੱਤ ਪੁਲਿਸ ਦੇ ਵਿੱਚ ਹੋਵੇ ਤੇ ਮੈਂ ਆਪਣੀ ਗੱਡੀ ਨੂੰ ਸਟਿੱਕਰ ਲਾ ਦੇਣਾ ਬਲੈਕ ਕਰਨ ਲਈ, ਇਹ ਮੁਲਾਜ਼ਮ ਰੋਕਦੇ ਨਹੀਂ ਆ, ਡਰਦੇ ਵੀ ਪਤਾ ਨਹੀਂ ਕਿਹੜੀ ਬਲਾ ਬੈਠੀ ਹੋਣੀ ਹੈ ਵਿੱਚ।
ਜੀ, ਜੀ। ਨਹੀਂ, ਹੁਣ ਜਿਹੜੇ ਜਿਹੜੇ ਗਰੀਬ ਲੋਕਾਂ ਦੇ ਘਰ ਢਾਏ ਆ, ਜਿਹੜੇ ਵਿਚਾਰੇ ਮਾੜਾ ਮੋਟਾ ਲੈ ਕੇ ਪੀਂਦੇ ਸੀਗੇ, ਔਰ ਉਹ ਉਹ ਤਾਂ ਹੁਣ ਇਹੀ ਮੰਗ ਕਰ ਰਹੇ ਆ ਵੀ ਸਾਡਾ ਤੁਸੀਂ ਜਿਹੜੀ ਕੁੱਲੀ ਜੁੱਲੀ ਬਣਾਈ ਸੀ ਉਹ ਰਹਿਣ ਨਹੀਂ ਦਿੱਤੀ, ਤੇ ਹੁਣ ਇਸ ਦੇ ਉੱਪਰ ਕਿਉਂ ਦੇਰੀ ਹੋ ਰਹੀ ਹੈ?
ਹਾਂਜੀ, ਦੇਖੋ ਜੀ, ਇਹਦੇ ਵਿੱਚ ਹਾਲੇ ਉਹਨੂੰ ਚੌਦਾਂ ਦਿਨ ਰਿਆਸਤ ਦੇ ਵਿੱਚ ਅੰਡਰ ਟਰੈਕ ਚੱਲ ਰਿਹਾ ਉਹਦਾ।
ਜੀ
ਉਹਦਾ ਅੰਡਰ ਟਰੈਕ ਦੇ ਵਿੱਚ ਜੇ ਇਹਦੇ ਕੋਲ ਉਹਦਾ ਆਇਆ, ਉਹਦੇ ਨਾਂ ਤੇ ਕੱਖ ਨਹੀਂ ਕਹਿਣ ਡਿਆ ਪੁਲਿਸ ਵਾਲੇ, ਉਹ ਦਬਦਬਾ ਹੋਣ ਡਿਆ ਆ ਵੀ ਕੋਈ ਵੱਡੇ ਅਫਸਰ ਨਾ ਵਿੱਚ ਆ ਜਾਣ।
ਜੀ
ਅੱਗੇ ਆਪ ਜੀ ਨੂੰ ਪਤਾ ਕਿ border Firozpur border range S S P ਫੜਿਆ ਗਿਆ ਤੇ ਅੱਜ ਤੱਕ ਨਹੀਂ ਫੜਿਆ ਗਿਆ, ਤੇ ਉਹ ਵੀ ਭਗੌੜਾ ਕੀਤਾ ਆ ਇਹਨਾਂ ਨੇ।
ਜੀ।
ਪਰ ਇਹ ਜਿਹੜੇ ਆ ਨਾ ਇਹਨਾਂ ਦੀਆਂ ਲੀਡਰਾਂ ਦੇ ਨਾਲ, ਮੁੱਖ ਮੰਤਰੀਆਂ ਦੇ ਨਾਲ, ਪਰ ਭਗਵੰਤ ਮਾਨ ਤੇ ਇਹੋ ਜਿਹੀ ਗੱਲ ਨਹੀਂ ਕਰਦਾ। ਪਰ ਆਮ ਹੈ ਕਿ ਕਾਂਗਰਸ ਵੇਲੇ ਤੇ ਅਕਾਲੀ ਦਲ ਵੇਲੇ ਨਸ਼ਾ ਦੁਨੀਆ ਦੇ ਉੱਤੇ ਆਇਆ, ਪੁੱਤ ਮਰੇ ਲੋਕਾਂ ਦੇ, ਪਰ ਇਹਨਾਂ ਨੂੰ ਹੋਇਆ ਕੱਖ ਨਹੀਂ।
ਹਾਏ ਜੀ।
ਤੇ ਇਸ ਕਰਕੇ ਪੰਜਾ ਇਹਦੇ ਤੇ ਵੀ ਚੱਲਣਾ ਚਾਹੀਦਾ। ਧੰਨਵਾਦ ਕਰਦਾ ਸਰਕਾਰ ਦਾ ਜੀ।
ਔਰ ਜਥੇਦਾਰ ਜੀ, ਕੀ ਭਵਿੱਖ ਦੇ ਵਿੱਚ ਪੰਜਾਬ ਨਸ਼ਿਆਂ ਤੋਂ ਮੁਕਤ ਹੋ ਜਾਏਗਾ ਸਰ?
ਮੁਸ਼ਕਲ ਸਰ, ਮੁਸ਼ਕਲ। ਜੇ ਘਰ ਦਾ ਜਿਹੜਾ ਘਰ ਦੇ ਵਿੱਚ ਬਜ਼ੁਰਗ ਹੁੰਦਾ ਉਹ ਰਾਖੀ ਵਾਸਤੇ ਬੈਠਾ ਹੋਵੇ, ਉਹ ਘਰ ਨੂੰ ਅੱਗ ਲਾ ਦੇ ਤੇ ਕੀ ਕਰਨਾ? ਇਹ ਜਿਹੜੀਆਂ ਖਾਕੀ ਭੇਡਾਂ ਨੇ ਨਾ, ਜਿੰਨੀਆਂ ਕੁ ਹੈਗੀਆਂ, ਇਹਨਾਂ ਦਾ ਡੋਪ ਟੈਸਟ ਜ਼ਰੂਰ ਕਰਾਉਣਾ ਚਾਹੀਦਾ ਹਰ ਇੱਕ ਦਾ, ਹਰ ਇੱਕ ਦਾ।
ਕੀ ਸਾਰੇ ਮੁਲਾਜ਼ਮ ਇੱਕੋ ਜਿਹੇ ਤਾਂ ਨਹੀਂ ਹੈਗੇ, ਬਹੁਤ ਸਾਰੇ ਆਫੀਸਰ ਇਮਾਨਦਾਰ ਵੀ ਨੇ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਨਸ਼ਿਆਂ ਤੋਂ ਮੁਕਤ ਹੋਵੇ, ਲੋਕਾਂ ਦੇ ਬੱਚੇ ਜਿਹੜੇ ਮਰਦੇ ਨੇ ਉਹ ਬੰਦ ਹੋਣ, ਲੇਕਿਨ ਕੁਛ ਇੱਕ ਅਜਿਹੇ ਨੇ।
ਬਾਬਾ ਜੀ ਮੈਂ
ਜੀ
ਮੈਂ ਕੱਲ ਹਾਲੇ ਥਾਣੇ ਦੇ ਵਿੱਚ ਗਿਆ ਸੀਗਾ ਕੱਲ ਕਿਸੇ ਕੰਮ ਵਾਸਤੇ, ਤੇ ਮੈਂ ਉਹਨਾਂ ਨੂੰ ਆਖਿਆ ਮੁੰਸ਼ੀ ਨੂੰ, ਮੈਂ ਕਿਹਾ ਤੁਸੀਂ ਵਿਕਾਉਂਦੇ ਹੋ, ਮੇਰੇ ਗੁਆਂਢ ਮੈਂ ਕਿਹਾ ਵਿਕਣ ਦੇ ਆ, ਤਿੰਨ ਘਰ ਵੇਚਦੇ ਆ, ਚਾਰ, ਤੁਸੀਂ ਤੇ ਜਾਂਦੇ ਨੀ ਆ, ਮਹੀਨਾ ਲੈ ਲੈਂਦੇ ਜੇ।
ਜੀ ਜੀ,
ਤੇ ਮੈਨੂੰ ਆਂਹਦਾ ਬਾਬਾ ਜੀ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਥਾਣੇ ਚ ਆਣ ਕੇ। ਤੇ ਮੈਂ ਹੋਰ ਕਿਹੋ ਜਿਹੀ ਕਰੀਏ, ਮੁੰਡੇ ਮਰਵਾ, ਬੱਚੇ ਮਰ ਗਏ ਲੋਕਾਂ ਦੇ ਨਸ਼ੇ ਤੇ ਲੱਗ ਕੇ, ਕੀ ਕਰੀਏ?
ਹਾਂ ਹਾਂ ਠੀਕ ਹੈ।
ਇਸ ਕਰਕੇ ਮੈਂ ਜਾਂਦਾ ਰਹਿੰਦਾ ਮਾੜਾ ਮੋਟਾ, ਪਰ ਕੋਈ ਸੁਣਦਾ ਨਹੀਂ। ਅਫਸਰ ਡੀ ਐਸ ਐਸ ਪੀ ਦੇ ਕੋਲ ਜਾਈਦਾ ਤਾਂ ਵੀ ਆਂਹਦੇ ਆ ਜੀ ਕਰ ਰਹੇ ਆ ਕਾਰਵਾਈ। ਕਾਰਵਾਈ ਕੀ ਕਰਦੇ ਆ?
ਸੋ ਜਥੇਦਾਰ ਜੀ, ਗੱਲ ਏਦਾਂ ਹੈ ਕਿ ਸਰਕਾਰਾਂ ਨੂੰ ਜਿੰਨਾ ਚਿਰ ਪੂਰੀ ਤਰ੍ਹਾਂ ਸੁਚੇਤ ਨਹੀਂ ਹੁੰਦੇ, ਸਾਰੇ ਪੁਲਿਸ ਆਫੀਸਰ ਇੱਕ ਨਹੀਂ ਹੁੰਦੇ ਇਸ ਮੁਹਿੰਮ ਦੇ ਤਹਿਤ, ਫਿਰ ਵੀ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਜਿਹੜੇ ਅਫਸਰ ਸਿਆਣੇ ਨੇ, ਜਿਹੜੇ ਕਿ ਚਾਹੁੰਦੇ ਨੇ ਕਿ ਪੰਜਾਬ ਨਸ਼ਿਆਂ ਤੋਂ ਮੁਕਤ ਹੋਵੇ, ਪਰ ਉਹ ਕੁਛ ਥੋੜੀ ਮਾਤਰਾ ਵਿੱਚ ਨੇ ਔਰ ਗਿਣਤੀ ਵਿੱਚ ਜ਼ਿਆਦਾ ਉਹ ਨੇ ਜੋ ਕਿਤੇ ਨਾ ਕਿਤੇ ਇਹਨਾਂ ਵਸੀਲਿਆਂ ਦੇ ਵਿੱਚ ਲੱਗੇ ਹੋਏ ਨੇ।
ਮਾਇਆ ਮਾਇਆ ਹਾਂਜੀ ਹਾਂਜੀ ਹਾਂਜੀ। ਸਰੋਤਾ ਜੀ ਮੇਰੀ ਬੇਨਤੀ ਹੈ ਵੀ ਪੰਦਰਾਂ ਪੰਦਰਾਂ ਕੁਆਂਟਲ ਭੁੱਕੀ ਫੜੀ ਜਾਂਦੀ ਹੈ, ਗਾਂਜਾ ਫੜਿਆ ਜਾਂਦਾ, ਇਹ ਜਾਂਦਾ ਕਿੱਥੇ ਆ?
ਜੀ
ਇਹ ਮੁਲਾਜ਼ਮ ਹੀ ਛਕਦੇ ਆ ਤੇ ਥੋੜਾ ਜਿਹਾ ਉਹਦੇ ਤੇ ਪਾ ਕੇ ਤੇ ਜਿਹੜਾ ਸਿੰਪਲ ਵਿਖਾਲਦੇ ਉਹ ਹੋਰ ਪਾ ਦਿੰਦੇ ਆ ਤੇ ਉਹ ਬਰੀ ਹੋ ਜਾਂਦਾ ਬੰਦਾ, ਹਰ ਇੱਕ ਬੰਦਾ ਬਰੀ ਹੋ ਜਾਂਦਾ।
ਜੀ
ਇਸ ਕਰਕੇ ਕਾਲੀਆਂ ਭੇਡਾਂ ਸਾਡੇ ਵਿੱਚ ਹੈਗੀਆਂ ਨੇ ਸਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਇੱਕ ਉਂਗਲ ਵੱਡੀ ਵੀ ਹੈਗੀ ਹੈ ਵਿੱਚ। ਪਰ ਮੈਂ ਕਹਿੰਦਾ ਆ ਵੀ ਨਸ਼ਾ ਮੁਕਤ ਪੰਜਾਬ ਹੋ ਜਾਏਗਾ ਤੇ ਇਹ ਭਗਵੰਤ ਮਾਨ ਦੁਬਾਰਾ ਨਾ ਆਵੇ, ਆਵੇ ਉਹ ਵੱਖਰੀ ਵਿਚਾਰ ਹੈ, ਪਰ ਇਹ ਆ ਵੀ ਕੰਮ ਚੰਗਾ ਕਰ ਰਿਹਾ ਆ, ਧੰਨਵਾਦ ਇਹਦਾ ਵੀ ਆਪਾਂ ਕਰਦੇ।
ਜੀ ਜੀ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜਥੇਦਾਰ ਜੀ, ਤੁਸੀਂ ਅੱਜ ਵਕਤ ਕੱਢਿਆ ਔਰ ਗੱਲਬਾਤ ਕੀਤੀ। ਅਸੀਂ ਤਾਂ ਚਾਹੁੰਦੇ ਹਾਂ ਕਿ ਨਸ਼ੇ ਤੋਂ ਮੁਕਤ ਹੋਵੇ ਸਾਡਾ ਪੰਜਾਬ, ਖੁਸ਼ਹਾਲੀ ਦੇ ਵਿੱਚ ਰਹੇ ਪੰਜਾਬ, ਜਿੱਦਾਂ ਦਾ ਜਿੱਦਾਂ ਦੀਆਂ ਸਰਕਾਰਾਂ ਚਾਹੁੰਦੀਆਂ ਨੇ, ਲੇਕਿਨ ਬਹੁਤ ਅਜੇ ਗਰਾਊਂਡ ਲੈਵਲ ਤੇ ਕੰਮ ਕਰਨ ਦੀ ਜ਼ਰੂਰਤ ਹੈ।
ਹਾਂਜੀ
ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜਥੇਦਾਰ ਜੀ।
ਜ਼ਰੂਰ ਜੀ, ਧੰਨਵਾਦ ਜੀ, ਧੰਨਵਾਦ। ਖਾਲਸਾ ਫਤਿਹ ਜੀ।